ਭੰਗੂ ਸਾਹਿਬ, ਰਾਤ ਨੂੰ ਵੀ ਬੈਠੇ ਹੋ ਜੀ ਮੋਰਚੇ ਦੇ ਉੱਪਰ?
ਵੀ ਜਿਵੇਂ ਵਲੰਟੀਅਰ ਲੱਗੇ ਹੋਏ ਨੇ, ਇਹ ਛੱਬੀ ਤਰੀਕ ਤੋਂ ਹੀ ਜਦੋਂ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਆ, ਇਹ ਉਦੋਂ ਤੋਂ ਲੱਗੇ ਹੋਏ ਆ।
ਖਨੌਰੀ ਬਾਰਡਰ ਤੇ ਪੈਂਤੀ ਦਿਨ ਹੋ ਚੁੱਕੇ ਨੇ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ, ਲੇਕਿਨ ਉਹਨਾਂ ਦੇ ਪਹਿਰੇ ਦੇ ਲਈ ਕਿਸਾਨ ਵੀ ਜਿਹੜੇ ਨੇ ਉਹ ਡਟੇ ਹੋਏ ਨੇ। ਇਸ ਵਕਤ ਖਨੌਰੀ ਬਾਰਡਰ ਦੀ ਤਸਵੀਰ ਰਾਤ ਦੇ ਵੇਲੇ ਦੀ ਹੈ, ਕਿਉਂਕਿ ਧੁੰਦ ਵੀ ਜ਼ਬਰਦਸਤ ਜਿਹੜੀ ਹੈ ਉਹ ਕਹਿ ਸਕਦੇ ਹਾਂ ਖਨੌਰੀ ਬਾਰਡਰ ਦੇ ਉੱਪਰ ਪੈ ਰਹੀ ਹੈ। ਤਸਵੀਰ ਇੱਕ ਵਾਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰੀਏ ਤਾਂ ਧੂਣੀ ਵੀ ਉਹ ਕਿਤੇ ਨਾ ਕਿਤੇ ਕਿਸਾਨਾਂ ਦੇ ਵੱਲੋਂ ਬਾਲੀ ਗਈ ਹੈਗੀ ਹੈ। ਤਾਂ ਇਸ ਵਕਤ ਇਹ ਤਸਵੀਰ ਜਦੋਂ ਨਜ਼ਰ ਆ ਰਹੀ ਹੈ, ਕਿਉਂਕਿ ਇਹ ਮੋਰਚੇ ਦੀ ਸ਼ੁਰੂਆਤ ਦੀ ਤਸਵੀਰ ਹੈਗੀ ਹੈ, ਜਿੱਥੋਂ ਮੋਰਚੇ ਦੀ ਸ਼ੁਰੂਆਤ ਹੁੰਦੀ ਹੈਗੀ ਹੈ, ਜਿੱਥੇ ਜਦੋਂ ਇਹ ਮੋਰਚਾ ਤੁਰਦਾ ਹੈ ਤਾਂ ਉਸ ਮੋਰਚੇ ਦੀ ਸ਼ੁਰੂਆਤ ਜਦੋਂ ਖਨੌਰੀ ਬਾਰਡਰ ਤੇ ਹੁੰਦੀ ਹੈ ਤੇ ਉਸ ਦੀ ਅਖੀਰਲੀ ਤਸਵੀਰ ਹੈ ਜਿੱਥੋਂ ਐਂਟਰ ਕਰਦਾ ਹੈ ਬੰਦਾ। ਜਦੋਂ ਸਮਾਣੇ ਪਾਤੜੇ ਤੋਂ ਜਿਹੜਾ ਵਿਅਕਤੀ ਆ ਰਿਹਾ ਹੁੰਦਾ ਤਾਂ ਉਸ ਦੀ ਇਹ ਸ਼ੁਰੂਆਤ ਹੈ ਜਿੱਥੋਂ ਹੁੰਦੀ ਹੈਗੀ। ਗੁਰਿੰਦਰ ਸਿੰਘ ਭੰਗੂ ਸਾਡੇ ਨਾਲ ਮੌਜੂਦ ਨੇ। ਭੰਗੂ ਸਾਹਿਬ, ਰਾਤ ਨੂੰ ਵੀ ਬੈਠੇ ਹੋ ਜੀ ਮੋਰਚੇ ਦੇ ਉੱਪਰ?
ਦੇਖੋ ਜੀ, ਜਿਵੇਂ ਮੋਰਚੇ ਦੀ ਵੱਲੋਂ ਡਿਊਟੀ ਲੱਗਦੀ ਆ, ਉਹ ਤੇ ਅਸੀਂ ਆਪਣੀ ਡਿਊਟੀ ਖੂਬ ਨਿਭਾ ਰਹੇ ਆ, ਪਰ ਮੈਂ ਸਮਝਦਾ ਵੀ ਜਿਵੇਂ ਵਲੰਟੀਅਰ ਲੱਗੇ ਹੋਏ ਨੇ, ਇਹ ਛੱਬੀ ਤਰੀਕ ਤੋਂ ਹੀ ਜਦੋਂ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਆ, ਇਹ ਉਦੋਂ ਤੋਂ ਲੱਗੇ ਹੋਏ ਆ। ਪਰ ਮੈਂ ਇੱਕ ਗੱਲ ਨੂੰ ਸਮਝਦਾ, ਸਾਨੂੰ ਲੋਕੀ ਬਦਨਾਮ ਤਾਂ ਭਾਵੇਂ ਜਿੰਨਾ ਮਰਜ਼ੀ ਕਰ ਲੈਣ, ਸਿਆਸੀ ਪਾਰਟੀਆਂ ਵੀ ਬਦਨਾਮ ਕਰਦੀਆਂ। ਮੈਂ ਕਹਿੰਦਾ ਵੀ ਜਿਹੜਾ ਕਈ ਵਾਰ ਹੁੰਦਾ ਵੀ ਜਿਵੇਂ ਅੱਜ ਪੰਜਾਬ ਦਾ ਬੰਦ ਆ, ਕਈ ਡਿਬੇਟਾਂ ਤੇ ਸਾਨੂੰ ਸਵਾਲ ਵੀ ਹੋਏ ਆ, ਅਸੀਂ ਆਪਣੀ ਝੋਲੀ 'ਚ ਵੀ ਪਵਾਏ ਆ ਵੀ ਖਾਮੀਆਂ ਰਹਿ ਸਕਦੀਆਂ। ਪਰ ਇੱਕ ਗੱਲ ਮੈਂ ਕਹਾਂਗਾ ਵੀ ਅੱਜ ਜ਼ੀਰੋ ਮਾਈਨਸ ਤੇ ਸਾਡੇ ਭਰਾ, ਸਾਡੇ ਬੱਚੇ, ਸਾਡੇ ਬਜ਼ੁਰਗ ਇਹ ਕਿਹੜੇ ਹਾਲਾਤਾਂ 'ਚ ਬੈਠੇ ਆ, ਇਹੋ ਜਿਹਾ ਕਿਹਨੂੰ ਸ਼ੌਂਕ ਹੈਗਾ ਰੋਡਾਂ ਤੇ ਬੈਠਣੇ ਦਾ? ਇੱਕ ਗੱਲ। ਸੈਕੰਡ ਗੱਲ ਇਹ ਹੈਗੀ ਆ ਵੀ ਜਿਹੜੀ ਹੱਕਾਂ ਦੀ ਮੰਗਾਂ ਲਈ ਬੈਠੇ ਆ, ਜਗਜੀਤ ਸਿੰਘ ਡੱਲੇਵਾਲ ਸਾਹਿਬ ਨੇ ਜਿਹੜੀ ਸੋਚ ਸੀ ਉਹਨੂੰ ਬਿਲਕੁਲ ਸਿੱਧ ਕੀਤਾ। ਜਦ ਤੋਂ ਜਥੇਬੰਦੀਆਂ ਹੋਣ ਚ ਆਈਆਂ, ਕਿਸੇ ਵੀ ਕਿਸਾਨ ਆਗੂ ਨੇ ਐਦਾਂ ਪਹਿਲ ਨਹੀਂ ਕੀਤੀ ਵੀ ਸਾਢੇ ਸੱਤ ਲੱਖ ਹੁਣ ਤੱਕ ਕਿਸਾਨ ਜਿਹੜੇ ਇਸ ਦੁਨੀਆ ਤੋਂ ਕੂਚ ਕਰ ਗਏ ਕਰਜ਼ੇ ਦੇ ਜ਼ਰੀਏ ਜਾਂ ਇੱਕ ਖੇਤੀ ਨੂੰ ਸਰਕਾਰਾਂ ਨੇ ਅਣਗੌਲਿਆ ਗਿਆ। ਜਿਹੜਾ ਅੱਜ ਪੈਂਤੀਵੇਂ ਦਿਨ ਚ ਦੇਖੋ, ਜਿਹੜਾ ਜਿਹਨੂੰ ਅੰਨਦਾਤਾ ਕਿਹਾ ਜਾਂਦਾ, ਜਿਹੜੇ ਪੈਂਤੀਵੇਂ ਦਿਨ ਚ ਅੱਜ ਪਾਣੀ ਦੇ ਘੁੱਟ ਤੇ ਚੱਲ ਰਹੇ ਨੇ, ਔਰ ਕਿੱਡਾ ਵੱਡਾ ਯੋਗਦਾਨ ਹੈ, ਇਤਿਹਾਸ ਸਿਰਜਿਆ ਜਾਊਗਾ। ਸੋ ਜਿੰਨੇ ਵੀ ਵੀਰ ਬੈਠੇ ਆ, ਜਿੰਨੇ ਵੀ ਵੀਰ ਬੈਠੇ ਨੇ, ਬਹੁਤ ਆਪਣੀ ਡਿਊਟੀ ਬਾ ਖੂਬੀ ਨਿਭਾ ਰਹੇ ਨੇ ਸਾਰੇ ਲੋਕ, ਕਿਉਂਕਿ ਇਹਦੇ ਵਿੱਚ ਇਹ ਹੈਗਾ ਜੀ ਜ਼ਿੰਮੇਵਾਰੀ ਆਪਣੀ ਡਿਊਟੀ ਪੂਰੀ ਵਫਾਦਾਰ ਨਿਭਾ ਰਹੇ ਆ। ਸਾਡੀ ਜਿਵੇਂ ਡਿਊਟੀ ਲੱਗੀ ਆ ਨਾਕਿਆਂ ਤੇ ਜਾ ਕੇ ਚੈੱਕ ਕਰਨੇ ਦੀ, ਇਹ ਉਹ ਚੀਜ਼ ਚੈੱਕ ਕਰ ਰਹੇ ਆ। ਬਾਕੀ ਮਤਲਬ ਠੰਡ ਦੀ ਕੋਈ ਗੱਲ ਨਹੀਂ ਹੈਗੀ, ਪਰ ਜਿਹੜੀ ਹੱਕ ਤੇ ਸੱਚ ਦੀ ਗੱਲ ਆ, ਅੱਜ ਖਨੌਰੀ ਬਾਰਡਰ ਤੇ ਇਕੱਲੇ ਕਿਸਾਨ ਦੀ ਗੱਲ ਨਹੀਂ ਹੋ ਰਹੀ, ਹਰ ਵਰਗਾਂ ਦੀ ਗੱਲ ਹੋ ਰਹੀ ਹੈ।
ਪ੍ਰਧਾਨ ਜੀ, ਅਕਸਰ ਕਹਿੰਦੇ ਨੇ, ਕਹਿੰਦੇ ਜਦੋਂ ਇੱਕ ਸਾਥੀ ਦਾਅ ਤੇ ਲੱਗਿਆ ਹੋਏ ਤਾਂ ਕਈ ਵਾਰ ਇਹ ਚਰਚਾਵਾਂ ਹੋ ਜਾਂਦੀਆਂ ਨੇ ਕਿ ਬਾਕੀ ਸਾਥੀ ਪਿੱਛੇ ਹਟ ਜਾਂਦੇ ਨੇ ਜਾਂ ਆਪਣੀ ਮਸਤੀ ਦੇ ਵਿੱਚ ਮਸਤ ਰਹਿੰਦੇ ਨੇ, ਲੇਕਿਨ ਇਸ ਵਕਤ ਰਾਤ ਦੇ ਵਿੱਚ ਤੁਸੀਂ ਪਹਿਰੇ ਤੇ ਵੀ ਬੈਠੇ ਹੋ ਜੀ।
ਦੇਖੋ, ਅਸੀਂ ਕੋਈ ਪੋਲੀਟੀਕਲ ਪਾਰਟੀ ਨਹੀਂ ਆ। ਜਿਹੜਾ ਸਾਥੀ ਨਾਲ ਨਾ ਉਹਨੇ ਉਹਨੇ ਆਖਿਆ ਵੀ ਪਿਤਾ ਜੀ ਅਹ, ਸਿਖਾ ਦਿਓ ਰਾਜਨੀਤੀ। ਉਹਨੇ ਕਿਹਾ, ਪੁੱਤ ਕੋਠੋਂ ਛਾਲ ਮਾਰ ਦੇ। ਉਹਨੇ ਕਿਹਾ, ਪਿਤਾ ਜੀ ਫੜ ਦੋਗੇ? ਕਹਿੰਦਾ, ਫੜ ਦੂੰਗਾ। ਜਦੋਂ ਛਾਲ ਮਾਰੀ, ਪੁੱਤ- ਪਿਓ ਪਾਸੇ ਹੋ ਗਿਆ ਤੇ ਪੁੱਤ ਦੀ ਲੱਤ ਟੁੱਟ ਗਈ। ਉਹ ਸੀ ਪੋਲੀਟੀਕਲ ਪਾਰਟੀ, ਇਹ ਆ ਕਿਸਾਨ ਆਗੂ। ਅਗਰ ਡੱਲੇਵਾਲ ਸਾਹਿਬ ਆਪਣਾ ਬਲੀਦਾਨ ਦੇ ਰਹੇ ਆ ਨਾ, ਤੇ ਮੈਂ ਖੜਾ ਉਸ ਤੋਂ ਅੱਗੇ, ਮੇਰੇ ਤੋਂ ਇੱਕ ਕੋਟ ਵੱਡਾ ਖੜਾ। ਮੈਂ ਹੈਰਾਨੀ ਮੈਨੂੰ ਹੈਰਾਨੀ ਹੁੰਦੀ ਆ, ਜਿਹੜੇ ਸਾਡੇ ਵਲੰਟੀਅਰ ਨੇ ਜਿਹੜੇ ਸਾਡੇ ਵਲੰਟੀਅਰ ਨੇ ਨਾ, ਇਹ ਸਾਡੇ ਅਸਲੀ ਯੋਧੇ ਨੇ। ਅਸੀਂ ਆਗੂ ਆ ਨਾ, ਅਸੀਂ ਸੌ ਗੱਲਾਂ ਕਰ ਲਾਂਗੇ, ਕਈ ਕੁਛ ਕਰ ਲਾਂਗੇ, ਚਾਹ ਪੀ ਲਾਂਗੇ, ਬਿਸਕੁਟ ਖਾ ਲਾਂਗੇ। ਇਹ ਵਿਚਾਰੇ ਸਾਰੀ ਰਾਤ, ਮੈਂ ਇੱਥੇ ਮੇਰਾ ਸਾਹਮਣੇ ਮੈਂ ਰਹਿਣਾ ਇੱਥੇ, ਸਾਰੀ ਰਾਤ ਜਿੰਨੀ ਵਾਰੀ ਮੈਂ ਆਵਾਂ ਇੱਥੇ ਪਹਿਰੇ ਤੇ ਹਾਜ਼ਰ ਹੁੰਦੇ ਨੇ। ਮੈਂ ਉੱਥੇ ਇੱਕ ਮਿੰਟ ਨਾਕੇ ਚਲ ਜਾਂ।
ਇੱਕ ਦੂਜੇ ਨੂੰ ਵਾਕੀ ਟੋਕੀ ਤੇ ਵੀ ਓਕੇ ਕਰ ਰਹੇ ਨੇ ਕਿ ਮੈਂ
ਬਿਲਕੁਲ ਬਿਲਕੁਲ ਕਰ ਰਹੇ ਨੇ। ਇਹ ਫੌਜੀ ਤਰੀਕੇ ਨਾਲ ਘੇਰਾਬੰਦੀ ਕੀਤੀ ਹੋਈ ਆ। ਮੈਂ ਵੀ ਫੌਜ ਪੈਂਤੀ ਸਾਲ ਰਹਿ ਕੇ ਆਇਆ ਵਾਂ ਔਰ ਕੁਝ ਮੇਰਾ ਇਹਦੇ ਚ ਮੇਰਾ ਯੋਗਦਾਨ ਹੈ ਇਹਦੇ ਚ ਕਿ ਮੈਂ ਇਹ ਘੇਰਾਬੰਦੀ ਕਰਨ ਦੇ ਚ ਮੈਂ ਸਾਰਾ ਸਿਸਟਮ ਬਣਾਇਆ ਕਿ ਕਿੱਥੇ ਕਿੱਥੇ ਘੇਰਾਬੰਦੀ ਕਿਸ ਤਰ੍ਹਾਂ ਕਰਨੀ ਹੈ ਔਰ ਫੌਜ, ਆਰਮੀ ਕੀ, ਪੁਲਿਸ ਕੀ ਕਰ ਸਕਦੀ ਆ।
ਅੱਛਾ, ਉਹਦਾ ਹੀ ਇੱਕ ਤਸਵੀਰ ਹੈਗੀ ਕਿ ਜਦੋਂ ਇੰਨੇ ਬਜ਼ੁਰਗ ਵੀ ਪਹਿਰਾ ਸਾਂਭ ਰਹੇ ਹੋਣ। ਤੁਹਾਡੀ ਕਿੰਨੀ ਉਮਰ ਹੈ ਬਾਈ?
ਸੱਠ ਸਾਲ।
ਸੱਠ ਸਾਲ ਦੀ ਉਮਰ ਦੇ ਵਿੱਚ ਠੰਡ ਨਹੀਂ ਲੱਗਦੀ ਤੁਹਾਨੂੰ? ਠੰਡ ਬੜੀ ਪੈ ਰਹੀ।
ਠੰਡ ਹੁਣ ਵੇਖੋ ਜੀ, ਹੁਣ ਤਾਂ ਠੰਡ ਕਾਹਦੀ ਲੱਗਣੀ? ਜਦੋਂ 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 ਡਿਊਟੀ ਦੇਣੀ ਆ ਫਿਰ ਦੇਣੀ ਆ, ਠੰਡ ਕਾਹਦੀ ਹੈ ਜੀ?
ਇਹ ਇੰਚਾਰਜ ਇੰਚਾਰਜ ਨੇ, ਇਹ ਇੰਚਾਰਜ ਨੇ ਇਸ ਨਾਕੇ ਦੇ, ਰੇਡੀਓ ਸਾਡੇ ਕੋਲ ਨੇ।
ਮੈਂ ਫਿਰੋਜ਼ਪੁਰ ਜ਼ਿਲ੍ਹਾ ਵਾਈਸ ਪ੍ਰਧਾਨ ਹੈ ਜੀ।
ਵਾਕੀ ਟੋਕੀ ਚੱਕ ਹੈ ਨਾ।
ਫਿਰੋਜ਼ਪੁਰ ਜ਼ਿਲ੍ਹਾ ਵਾਈਸ ਪ੍ਰਧਾਨ ਪਰਮਜੀਤ ਸਿੰਘ ਭੁੱਲਰ ਮੇਰਾ ਨਾਂ ਜੀ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਫਿਰੋਜ਼ਪੁਰ ਦੇ ਵਾਈਸ ਪ੍ਰਧਾਨ ਹੈ ਜੀ।
ਭੁੱਲਰ ਸਾਹਿਬ, ਲੱਗਦਾ ਕਿ ਜਿਹੜੀ ਨੌਜਵਾਨੀ ਹੈਗੀ ਹੈ ਉਹ ਸਾਡੀ ਖੇਤੀ ਦੇ ਨਾਲ ਜੁੜੂਗੀ, ਜਿਸ ਨੂੰ ਅਸੀਂ ਪੰਜਾਬ ਵਾਪਸ ਮੁੜ ਕਹਿੰਦੇ ਹਾਂ ਕਿ ਉਹ ਵਾਪਸ ਆ ਜਾਵੇ, ਕਿ ਉਹ ਵਿਦੇਸ਼ਾਂ ਦਾ ਰੁਖ ਜਿਹੜਾ ਉਹ ਛੱਡ ਦੇਵੇ। ਤੁਹਾਨੂੰ ਲੱਗਦਾ ਕਿ ਇਹ ਜਵਾਨੀ ਜਿਹੜੀ ਵਾਪਸ ਮੁੜੂਗੀ ਜਦ ਅਜਿਹੇ ਬਜ਼ੁਰਗ ਖੜ ਕੇ ਤੇ ਮੋਰਚੇ ਦੇ ਵਿੱਚ ਤਗੜੇ ਹੋਣਗੇ?
ਵੇਖੋ ਜੀ, ਇਹੋ ਜਿਹੇ ਮੋਰਚੇ 'ਚ ਜਿੱਤੇ ਜਾਂਦੇ ਆ ਨਾ, ਫਿਰ ਨੌਜਵਾਨ ਆਟੋਮੈਟਿਕ ਆਪਣੇ ਅਹ, ਖੇਤੀ ਵੱਲ ਜ਼ਰੂ- ਮੁੜ ਕੇ ਜ਼ਰੂਰ ਆਉਣਗੇ।
ਜਿੱਤ ਵੱਲ ਹੈਗੀ ਆ ਮੋਰਚਾ?
ਹਾਂਜੀ, ਜਿੱਤ ਵੱਲ ਬਿਲਕੁਲ ਜੀ, ਜਿੱਤ ਵੱਲ ਕਿਉਂ ਨਹੀਂ?
ਮੋਰਚਾ ਹੈਗਾ ਜਿੱਤ ਵੱਲ?
ਚੜ੍ਹਦੀ ਕਲਾ ਮੋਰਚਾ। ਤੇਰਾਂ ਫਰਵਰੀ ਤੋਂ ਬੈਠੇ ਆ, ਅੱਜ ਤੱਕ ਇੱਥੇ ਬੈਠੇ ਆ ਤੇ ਜਿੱਤ ਕੇ ਜਾਵਾਂਗੇ। ਬਿਰਥੀਆਂ ਸਾਡੀਆਂ ਕੀਤੀਆਂ ਨਹੀਂ ਅਰਦਾਸਾਂ ਜਾਣਗੀਆਂ, ਜਾਂ ਜਾਵਾਂਗੇ ਜੰਗ ਜਿੱਤ ਕੇ ਜਾਂ ਫਿਰ ਸਾਡੀਆਂ ਲਾਸ਼ਾਂ ਜਾਣਗੀਆਂ। ਇਸ ਤਰ੍ਹਾਂ ਮਾੜੀ ਮੋਟੀ ਗੱਲਬਾਤ ਲਈ ਅਸੀਂ ਇਹ ਥੋੜੀ ਜਾਣ ਵਾਲੇ ਨਹੀਂਗੇ।
ਤਾਂ ਇਹ ਮੋਰਚੇ ਦੀ ਤਸਵੀਰ ਹੈ ਜੋ ਖਨੌਰੀ ਬਾਰਡਰ ਦੇ ਉੱਪਰ ਲੱਗਿਆ ਹੈ। ਪੈਂਤੀ ਦਿਨ ਹੋ ਚੁੱਕੇ ਨੇ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਤੇ ਬੈਠੇ, ਔਰ ਇਸ ਵਕਤ ਇਹ ਤਸਵੀਰਾਂ ਨੇ ਰਾਤ ਦੇ ਵੇਲੇ ਦੀਆਂ, ਜਦੋਂ ਧੁੰਦ ਆਪਣੇ ਅਸਾਰਾਂ ਤੇ ਹੈ, ਠੰਡ ਆਪਣੇ ਅਸਾਰਾਂ ਤੇ ਹੈ, ਲੇਕਿਨ ਬਜ਼ੁਰਗ ਜਿਹੜੇ ਕਿਸਾਨ ਨੇ ਉਹ ਇਸ ਵਕਤ ਪਹਿਰੇ ਤੇ ਬੈਠੇ ਨੇ ਔਰ ਆਪਣੇ ਆਗੂ ਦਾ ਇਸ ਵਕਤ ਖਿਆਲ ਰੱਖ ਰਹੇ ਨੇ ਕਿ ਕੋਈ ਪ੍ਰਸ਼ਾਸਨ ਦਾ ਜੇਕਰ ਵਿਅਕਤੀ ਆਉਂਦਾ ਹੈ ਤਾਂ ਉਸ ਦਾ ਡਟ ਕੇ ਮੁਕਾਬਲਾ ਜਿਹੜਾ ਉਹ ਕਿਤੇ ਨਾ ਕਿਤੇ ਕਰਨਗੇ। ਕੈਮਰਾ ਪਰਸਨ ਜੱਗੀ ਦੇ ਨਾਲ ਦਮਪ੍ਰੀਤ ਸਿੰਘ, PTC news, Khanauri border.